ਸਤਿ ਸ਼੍ਰੀ ਅਕਾਲ ਜੀ। ਆਪਣੇ ਹੀ ਘਰ ਵਿੱਚ ਕਤਲ ਹੋ ਜਾਵੇ ਤਾਂ ਦੋਸ਼ ਕਿਸ ਨੂੰ ਦਿੱਤਾ ਜਾਵੇ? ਜਦੋਂ ਪਿਆਰ ਵਿਸ਼ਵਾਸ ਤੋੜ ਦੇਵੇ ਤਾਂ ਕੀ ਰਿਸ਼ਤੇ ਬਚਦੇ ਹਨ? ਅੱਜ ਦੀ ਇਹ ਕਹਾਣੀ ਸਿਰਫ ਇੱਕ ਕਤਲ ਦੀ ਨਹੀਂ, ਇਹ ਕਹਾਣੀ ਹੈ ਇੱਕ ਵਿਅਕਤੀ ਦੀ ਜੋ ਜ਼ਿੰਦਗੀ ਨਾਲ ਲੜ ਰਿਹਾ ਸੀ, ਪਰ ਉਸ ਦੀ ਆਪਣੀ ਹੀ ਘਰਵਾਲੀ ਨੇ ਉਸ ਨਾਲ ਖੇਡ ਖੇਡਿਆ। ਇਹ ਕਹਾਣੀ ਹੈ ਦਿਵਾਂਗ ਸਿਕੰਦਰ ਦੀ, ਜਿਸ ਦੀ ਮਿਹਨਤ ਨੇ ਘਰ ਬਣਾਇਆ, ਪਰ ਪਿਆਰ ਨੇ ਉਸ ਦੀ ਕਬਰ ਖੋਦ ਦਿੱਤੀ। ਕਹਾਣੀ ਸ਼ੁਰੂ ਹੁੰਦੀ ਹੈ ਝਾਰਖੰਡ ਦੇ ਪਿੰਡ ਦੌਲੀਆ ਤੋਂ। ਇੱਥੇ ਰਹਿੰਦੀ ਸੀ 32 ਸਾਲਾ ਲਲਿਤਾ। ਉਸਦੇ ਪਿਓ ਦਾ ਨਾਂ ਦੁੱਲੀ ਤੇ ਮਾਂ ਦਾ ਨਾਂ ਸੀ ਰਾਜਵੰਤੀ। ਉਹ ਆਪਣੇ ਚਾਰ ਭਰਾਵਾਂ ਦੀ ਇਕਲੌਤੀ ਭੈਣ ਸੀ, ਇਸ ਕਰਕੇ ਘਰ ਦੀ ਲਾਡਲੀ ਸੀ। 16 ਸਾਲ ਦੀ ਉਮਰ ਵਿੱਚ ਹੀ ਉਸ ਦੀ ਸੁੰਦਰਤਾ ਦੇ ਚਰਚੇ ਹੋਣ ਲੱਗੇ। ਕਈ ਨੌਜਵਾਨ ਉਸ ਉੱਤੇ ਫਿਦਾ ਹੋ ਗਏ। ਲਲਿਤਾ ਨੇ ਵੀ ਆਪਣੇ ਮਨਪਸੰਦ ਦੇ ਨੌਜਵਾਨਾਂ ਨਾਲ ਨਜ਼ਰਾਂ ਮਿਲਾਉਣੀਆਂ ਸ਼ੁਰੂ ਕਰ ਦਿੱਤੀਆਂ। ਕਈਆਂ ਨਾਲ ਉਸ ਦੇ ਨਜ਼ਦੀਕੀ ਰਿਸ਼ਤੇ ਬਣ ਗਏ। ਇਸ ਗੱਲ ਦੀ ਸ਼ਿਕਾਇਤ ਉਸ ਦੇ ਪਿਓ ਦੁੱਲੀ ਤੱਕ ਪਹੁੰਚਣ ਲੱਗੀਆਂ। ਪਿੰਡ ਦੇ ਲੋਕਾਂ ਨੇ ਦੱਸਿਆ ਕਿ ਲਲਿਤਾ ਪਿੰਡ ਦੇ ਮੁੰਡਿਆਂ ਨੂੰ ਭਟਕਾ ਰਹੀ ਹੈ। ਆਖਰਕਾਰ ਰਾਜਵੰਤੀ ਨੇ ਉਸ ਨੂੰ ਕੁੱਟਿਆ ਤੇ ਕਿਹਾ, ਜੇ ਦੁਬਾਰਾ ਇਹ ਸਭ ਕੀਤਾ ਤਾਂ ਤੈਨੂੰ ਜਿਉਂਦੀ ਨੂੰ ਜ਼ਮੀਨ ਵਿੱਚ ਨੱਪ ਦੇਵਾਂਗੇ। ਪਰ ਜੋ ਜਵਾਨੀ ਦੇ ਅਰਮਾਨਾਂ ਨੂੰ ਕੈਦ ਨਹੀਂ ਕਰ ਸਕੇ, ਉਹ ਮਾਪਿਆਂ ਤੋਂ ਡਰਦੇ ਕਿਵੇਂ ਰੁਕਦੇ? ਕੁਝ ਸਮੇਂ ਲਈ ਲਲਿਤਾ ਨੇ ਆਪਣੇ ਜਜ਼ਬਾਤਾਂ ਨੂੰ ਦਬਾ ਲਿਆ, ਪਰ ਜ਼ਿਆਦਾ ਦਿਨ ਤੱਕ ਨਹੀਂ। ਲਲਿਤਾ ਦਾ ਵਿਆਹ ਕੋਡਰਮਾ ਦੇ ਪਿੰਡ ਕਰੌਂਜੀਆ ਦੇ ਰਹਿਣ ਵਾਲੇ ਕਾਲੀਦਾਸ ਦੇ ਪੁੱਤਰ ਸਿਕੰਦਰ ਨਾਲ ਕਰ ਦਿੱਤਾ ਗਿਆ। ਸਿਕੰਦਰ ਇੱਕ ਮਿਹਨਤੀ ਕਿਸਾਨ ਸੀ ਜੋ ਇੱਕ ਲੱਤ ਤੋਂ ਲੰਗੜਾ ਸੀ। ਉਸ ਦਾ ਇੱਕ ਛੋਟਾ ਭਰਾ ਜਤਿੰਦਰ ਵੀ ਸੀ। ਵਿਆਹ ਤੋਂ ਬਾਅਦ ਲਲਿਤਾ ਤਿੰਨ ਪੁੱਤਰਾਂ ਦੀ ਮਾਂ ਬਣ ਗਈ। ਸਿਕੰਦਰ ਦਿਨ ਰਾਤ ਖੇਤਾਂ ਵਿੱਚ ਮਿਹਨਤ ਕਰਦਾ ਸੀ ਤੇ ਥੱਕ ਕੇ ਘਰ ਆਉਂਦਾ ਸੀ ਤੇ ਲਲਿਤਾ ਨੂੰ ਸਮਾਂ ਨਹੀਂ ਦੇ ਪਾਉਂਦਾ ਸੀ। ਸਿਕੰਦਰ ਦੇ ਵਿਅਸਤ ਰਹਿਣ ਕਾਰਨ ਲਲਿਤਾ ਅੰਦਰੋਂ ਖਾਲੀ ਮਹਿਸੂਸ ਕਰਦੀ। ਜਤਿੰਦਰ, ਜੋ ਲਲਿਤਾ ਨੂੰ ਪਹਿਲੀ ਵਾਰ ਹੀ ਵਿਆਹ ਦੇ ਮੰਡਪ ਵਿੱਚ ਦੇਖ ਕੇ ਦੀਵਾਨਾ ਹੋ ਗਿਆ ਸੀ, ਹੁਣ ਆਪਣੀ ਭਾਬੀ ਵੱਲ ਖਿੱਚਣ ਲੱਗ ਪਿਆ।
ਉਹ ਲਲਿਤਾ ਨਾਲ ਹੱਸ-ਹੱਸ ਕੇ ਗੱਲਾਂ ਕਰਦਾ, ਉਸ ਉੱਤੇ ਡੋਰੇ ਪਾਉਂਦਾ। ਇੱਕ ਦਿਨ ਜਤਿੰਦਰ ਘਰ ਆਇਆ, ਜਦੋਂ ਲਲਿਤਾ ਰਸੋਈ ਵਿੱਚ ਖਾਣਾ ਬਣਾਉਣ ਲਈ ਤਿਆਰੀ ਕਰ ਰਹੀ ਸੀ। ਦੋਵਾਂ ਵਿਚਕਾਰ ਹਾਸਾ ਮਜ਼ਾਕ ਹੋਇਆ, ਪਰ ਗੱਲਾਂ ਪਿਆਰ ਦੀਆਂ ਲੀਕਾਂ ਤੇ ਚੱਲ ਪਈਆਂ। ਪਹਿਲਾਂ ਤਾਂ ਲਲਿਤਾ ਨੇ ਆਪਣੇ ਆਪ ਨੂੰ ਰੋਕਿਆ, ਪਰ ਜਤਿੰਦਰ ਦੀ ਪਿਆਰ ਭਰੀ ਲਗਨ ਨੇ ਉਸ ਨੂੰ ਵੀ ਆਪਣੇ ਵੱਸ ਵਿੱਚ ਕਰ ਲਿਆ। ਦੋਵਾਂ ਵਿਚਕਾਰ ਪਿਆਰ ਦੀਆਂ ਹੱਦਾਂ ਟੁੱਟ ਗਈਆਂ। ਇਹ ਪਿਆਰ ਲਗਭਗ 6 ਸਾਲ ਚੱਲਿਆ। ਇੱਕ ਦਿਨ ਸਿਕੰਦਰ ਘਰ ਅਚਾਨਕ ਆਇਆ ਅਤੇ ਲਲਿਤਾ ਤੇ ਜਤਿੰਦਰ ਨੂੰ ਰੰਗੇ ਹੱਥੀਂ ਉਸ ਨੇ ਦੋਵਾਂ ਨੂੰ ਫੜ ਲਿਆ। ਦੋਵਾਂ ਨੇ ਹੀ ਉਸ ਕੋਲੋਂ ਮਾਫ਼ੀ ਮੰਗੀ, ਪਰ ਫਿਰ ਵੀ ਉਹ ਆਪਣਾ ਚੁੱਪਚਾਪ ਸੰਬੰਧ ਚਲਾਉਂਦੇ ਰਹੇ। ਪਿੰਡ ਵਿੱਚ ਪੰਚਾਇਤ ਵੀ ਲੱਗੀ, ਪਰ ਲਲਿਤਾ ਨੇ ਜਤਿੰਦਰ ਨਾਲ ਰਹਿਣ ਦੀ ਗੱਲ ਕਹਿ ਦਿੱਤੀ। ਫੈਸਲਾ ਨਾ ਹੋਇਆ। ਆਖਰ ਜਦ ਤੱਕ ਸਿਕੰਦਰ ਜਿਉਂਦਾ ਰਹਿੰਦਾ, ਉਹਨਾਂ ਦੇ ਰਾਹ ਵਿੱਚ ਰੁਕਾਵਟ ਸੀ। ਉਹਨਾਂ ਨੇ ਉਸ ਦੀ ਹੱਤਿਆ ਦਾ ਮਨ ਬਣਾ ਲਿਆ। ਉਹਨਾਂ ਨੇ ਕਾਰ ਚਾਲਕ ਵਿਜੇ ਨੂੰ ਆਪਣੀ ਯੋਜਨਾ ਵਿੱਚ ਸ਼ਾਮਲ ਕਰ ਲਿਆ। 13 ਮਈ 2021 ਨੂੰ ਸਿਕੰਦਰ ਇੱਕ ਵਿਆਹ ਸਮਾਰੋਹ ਵਿੱਚ ਗਿਆ, ਪਰ ਮੁੜ ਕੇ ਨਹੀਂ ਆਇਆ। ਉਸ ਦੀ ਭੈਣ, ਚਾਚਾ ਨੇ ਉਸ ਦਾ ਪਤਾ ਲਗਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਨਤੀਜਾ ਨਾ ਨਿਕਲਿਆ। 16 ਮਈ ਨੂੰ ਲਲਿਤਾ ਨੇ ਪੁਲਿਸ ਵਿੱਚ ਸਿਕੰਦਰ ਦੀ ਗੁੰਮਸ਼ੁਦਗੀ ਦਰਜ ਕਰਵਾ ਦਿੱਤੀ ਤੇ ਉਹਨਾਂ ਨੇ ਕਾਰ ਚਾਲਕ ਵਿਜੇ ਦਾਸ ਉੱਤੇ ਸ਼ੱਕ ਕੀਤਾ। 20 ਮਈ ਨੂੰ ਪੁਲਿਸ ਨੇ ਵਿਜੇ ਨੂੰ ਫੜ ਲਿਆ। ਪੁਲਿਸ ਦੀ ਪੁੱਛਗਿੱਛ ਵਿੱਚ ਵਿਜੇ ਨੇ ਕਬੂਲ ਕੀਤਾ ਕਿ ਸਿਕੰਦਰ ਦੀ ਹੱਤਿਆ ਲਲਿਤਾ ਅਤੇ ਜਤਿੰਦਰ ਦੇ ਨਾਲ ਮਿਲ ਕੇ ਕੀਤੀ ਹੈ। ਫਿਰ ਉਸਨੇ ਦੱਸਿਆ ਕਿ 13 ਮਈ ਨੂੰ ਤਿੰਨਾਂ ਨੇ ਮਿਲ ਕੇ ਸਿਕੰਦਰ ਦਾ ਗਲਾ ਘੁੱਟ ਕੇ ਉਸ ਨੂੰ ਮਾਰ ਦਿੱਤਾ ਤੇ ਲਾਸ਼ ਘਰ ਵਿੱਚ ਛੁਪਾ ਦਿੱਤੀ। ਫਿਰ ਲਲਿਤਾ ਤੇ ਜਤਿੰਦਰ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦੇ ਦੱਸਣ ਤੇ ਘਰ ਵਿੱਚੋਂ ਸਿਕੰਦਰ ਦੀ ਲਾਸ਼ ਮਿਲੀ। ਤਿੰਨਾਂ ਨੂੰ ਕਤਲ ਅਤੇ ਸਬੂਤ ਨਸ਼ਟ ਕਰਨ ਦੇ ਅਪਰਾਧ 'ਚ ਅਦਾਲਤ ਵਿੱਚ ਪੇਸ਼ ਕਰਕੇ ਜੇਲ੍ਹ ਭੇਜ ਦਿੱਤਾ ਗਿਆ।
ਇਹ ਕਹਾਣੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਲਾਲਚ, ਹਵਸ ਅਤੇ ਵਿਸ਼ਵਾਸਘਾਤ ਦਾ ਅੰਤ ਸਦਾ ਮੌਤ ਜਾਂ ਕੈਦ ਹੀ ਹੁੰਦਾ ਹੈ। ਜੇ ਤੁਹਾਨੂੰ ਲੱਗੇ ਕਿ ਇਹ ਕਹਾਣੀ ਕਿਸੇ ਦੀ ਅੱਖ ਖੋਲ੍ਹ ਸਕਦੀ ਹੈ, ਤਾਂ ਇਸ ਨੂੰ ਸ਼ੇਅਰ ਕਰੋ। ਤੁਸੀਂ ਹੋਰ ਅਜਿਹੀਆਂ ਹਕੀਕਤ ਉੱਤੇ ਆਧਾਰਿਤ ਕਹਾਣੀਆਂ ਚਾਹੁੰਦੇ ਹੋ ਤਾਂ ਸਬਸਕ੍ਰਾਈਬ ਕਰੋ ਸਾਡਾ ਚੈਨਲ। ਅਗਲੀ ਕਹਾਣੀ ਵਿੱਚ ਫਿਰ ਮਿਲਾਂਗੇ ਇੱਕ ਹੋਰ ਖੂਨੀ ਸੱਚ ਦੇ ਨਾਲ। ਤਦ ਤੱਕ ਦਿਓ ਆਗਿਆ, ਮਿਲਦੇ ਹਾਂ ਜੀ ਕੱਲ੍ਹ ਨੂੰ।